ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਣੇ ਪਿੰਡ ਵਿੱਚ ਕੁਛ ਜੋਗੀਨਾਥ ਆਇਆ ਤੇ ਉਹ ਆਪਣੇ ਅੱਖਾਂ ਦਾ ਇਲਾਜ, ਦੰਦਾਂ ਦਾ ਇਲਾਜ ਹਨਾ, ਤੇ ਢੂਹੀ ਕਮਰ ਦਾ ਕੋਈ ਵੀ ਇਲਾਜ ਬਾਰੇ ਦੱਸਣਗੇ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਆਪਣੇ ਬਾਰੇ।
ਨਾਗ ਸੱਪ ਦਿਖਾਏ ਜਾਣੇ ਆ, ਕਾਲੀ ਨਾਗਣ ਦਿਖਾਈ ਜਾਣੀ ਹੈ, ਦੋ ਮੂੰਹੇ ਸੱਪ ਦਿਖਾਏ ਜਾਣੇ ਆ, ਪਦਮ ਨਾਗ ਦਿਖਾਏ ਜਾਣੇ ਆ, ਕਿੰਗ ਕੋਬਰੇ ਨਾਗ ਦਿਖਾਏ ਜਾਣੇ ਆ ਭਾਈ। ਆਹ ਗਲੀ ਦੇ ਵਿੱਚ ਜਿੱਥੇ ਨਾਥ ਬਾਬਾ ਦੀ ਗੱਡੀ ਖੜੀ ਹੈ, ਇੱਥੇ ਭਾਈ 5 ਕੁ ਮਿੰਟ ਦਾ ਪ੍ਰਚਾਰ ਹੈ। ਫਿਰ ਦੇਖੋ ਜੀ, ਮਾਲਕ ਨਾ ਕਰੇ ਕਿਸੇ ਭਰਾ ਨੂੰ ਸੱਪ ਮੂੰਹ ਲਾ ਜਾਂਦਾ, ਇਹਦਾ ਕਿੰਨਾ ਤੇ ਨੁਕਸਾਨ ਕਿੰਨਾ। ਲੋ ਜੀ, ਉਹਨਾਂ ਬਾਰੇ ਵੀ ਗੱਲ ਦੱਸਣੀ ਹੈ। ਆਹ ਸਾਡਾ 5 ਮਿੰਟ ਦਾ ਪ੍ਰਚਾਰ ਹੈ ਭਾਈ। ਬੱਚੇ, ਭੈਣਾਂ, ਗੁੱਡੀਆਂ, ਜਵਾਕ, ਵੱਡੇ ਛੋਟੇ ਭਾਈ, ਸਾਰੇ ਵੀਰ ਇੱਥੇ ਪਹੁੰਚੋ। ਆਹ ਜਿੱਥੇ ਜੋਗੀ ਨਾਥ ਬਾਬੇ ਦੀ ਗੱਡੀ ਖੜੀ ਹੈ। ਲਓ ਜੀ, ਹੁਣ ਵੱਜਣੀ ਆ ਭਾਈ ਬੀਨ, ਫੇਰ ਭਾਈ ਨਾਗ ਸੱਪ ਵੀ ਦਿਖਾਉਣੇ ਆ। ਭਾਈ ਬੱਚੇ ਵੀ ਆ ਸਕਦੇ ਆ, ਭਾਈ ਗੁੱਡੀਆਂ, ਜਵਾਕ, ਛੋਟੇ ਵੱਡੇ ਭਰਾ ਸਾਰੇ ਆ ਸਕਦੇ ਆ। ਜਿੰਨੇ ਬੁੜੇ ਬੱਚੇ ਘਰੇ ਭਾਈ ਸਾਰੇ ਆ ਜਾਓ, ਫੇਰ ਨਾ ਕਹਿਣਾ ਕਿ ਮੈਂ ਰਹਿ ਗਿਆ। ਸਭ ਜੋਗੀ ਨਾਥ ਦੀ ਬੇਨਤੀ ਹੈ ਸਭ ਭਰਾਵਾਂ ਨੂੰ, ਅੱਜ ਨਾਗ ਬਾਰੇ ਗੱਲ ਦੱਸਣੀ ਹੈ। ਕਿਸੇ ਨੂੰ ਸੱਪ ਦੰਦੀ ਵੱਢ ਜੇ ਭਾਈ ਖੇਤ ਪੈਲੀ 'ਚ, ਤੇ ਘਰੇ ਬੰਦਾ ਕਿਵੇਂ ਪਹੁੰਚੇਗਾ ਤੇ ਇਲਾਜ ਕਿਵੇਂ ਕਰੇਗਾ? ਫਿਰ ਕਈ ਬੰਦੇ ਨਾਗਾਂ ਨੂੰ ਮਾਰ ਕੇ ਅਵਾਰਾ ਸੁੱਟਦੇ ਆ, ਉਹਨਾਂ ਦੇ ਫਾਇਦੇ ਕਿੰਨੇ ਤੇ ਨੁਕਸਾਨ ਕਿੰਨੇ ਆ। ਲਓ ਜੀ, ਉਹਨਾਂ ਬਾਰੇ ਵੀ ਗੱਲ ਦੱਸਣੀ ਹੈ। ਸਾਰੇ ਭਰਾ ਜੀ ਆ ਜਾਓ। ਹੁਣ ਵੱਜੂ ਜੀ ਬੀਨ ਦਾ ਲਹਿਰਾ। ਲੈ ਬਾਬੇ ਛੋੜ ਦੇ ਕਾਲੀ ਨਾਗਣ, ਫਿਰ ਭਾਈ ਆ ਜਾਓ ਜੀ, ਜਿਹੜੇ ਭਰਾ ਜੀ ਆ ਜਾਓ, ਸਾਰੇ ਆ ਜਾਓ। ਲਓ ਜੀ, ਸਭ ਨੂੰ ਬੇਨਤੀ ਹੈ ਭਾਈ, ਬੱਚੇ, ਗੁੱਡੀਆਂ, ਜਵਾਕ, ਵੱਡੇ ਛੋਟੇ ਭਾਈ ਸਾਰੇ ਆ ਜਾਓ ਭਾਈ। ਲਓ ਜੀ, 5 ਮਿੰਟ ਦਾ ਪ੍ਰਚਾਰ ਹੈ। ਨਾਗ ਵੀ ਦਿਖਾਉਣੇ ਆ, ਨਾਗਾਂ ਬਾਰੇ ਗੱਲ ਵੀ ਦੱਸਣੀ ਹੈ ਵੀ ਕਈ ਨਾਗਾਂ 'ਚ ਜ਼ਹਿਰ ਹੁੰਦਾ ਤੇ ਕਈ ਨਾਗ ਬਿਨਾਂ ਜ਼ਹਿਰੀਲੇ ਹੁੰਦੇ ਭਰਾਵੋ। ਕਈ ਬੰਦੇ ਨਾਗਾਂ ਨੂੰ ਮਾਰ ਕੇ ਅਵਾਰਾ ਸੁੱਟਦੇ ਆ, ਉਹਨਾਂ ਦੇ ਵੀਰੇ ਫਾਇਦੇ ਕਿੰਨੇ ਤੇ ਨੁਕਸਾਨ।
ਸਾਨੂੰ ਬਾਗੜ ਤੋਂ ਲੱਗ ਰਹੀ ਹੈ ਭਾਈ, ਬੱਚੇ ਭੈਣਾਂ ਸਾਰੇ ਵੀਰ ਆ ਸਕਦੇ ਆ। ਦੇਖੋ ਜੀ, ਪਹਿਲੇ ਨੰਬਰ ਤੇ ਗੱਲ ਦੱਸਣੀ ਮੈਂ, ਸੱਪਾਂ ਬਾਰੇ ਗੱਲ ਦੱਸਣੀ ਹੈ, ਜਿੰਨੇ ਦੇ ਕਿੰਨੇ ਤੇ ਨੁਕਸਾਨ ਕਿੰਨੇ, ਮੈਂ ਉਹਨਾਂ ਬਾਰੇ ਵੀ ਗੱਲ ਦੱਸਣੀ ਹੈ। ਭਾਈ, ਬਹੁਤ ਬੰਦੇ ਭੈਣ ਭਰਾ ਇਕੱਠੇ ਹੋ ਗਏ, ਜਿਹੜੇ ਘਰੇ ਰਹਿ ਗਏ ਭਾਈ, ਉਹ ਵੀ ਆ ਸਕਦੇ ਆ। ਕੋਈ ਚਾਰਜ, ਕੋਈ ਉਗਰਾਹੀ ਨਹੀਂ ਇਕੱਠੀ ਕਰਨੀ, ਸਾਰੇ ਭਰਾ ਜੀ ਆ ਜਾਓ। ਹੁਣ ਦੇਖੋ ਜੀ, ਆਹ ਨਾਗ ਸੱਪ, ਫਿਰ ਦਿਖਾਣੀ ਕਾਲੀ ਨਾਗਣ ਟੋਕਰੇ ਵਾਲੀ 5 ਮਿੰਟ ਤੋਂ ਬਾਅਦ। ਤੇ ਦੇਖੋ ਭਰਾਵੋ, ਇਹਨਾਂ ਸੱਪਾਂ ਦੀਆਂ ਮੈਂ ਜਾਤਾਂ ਦੱਸਣੀਆਂ, ਪਰ ਉਹਨਾਂ ਭਰਾਵਾਂ ਨੂੰ ਇਹ ਨਹੀਂ ਪਤਾ ਵੀ ਜਿਉਂਦੇ ਸੱਪ ਨੇ ਇੱਕ ਬੰਦੇ ਦਾ ਨੁਕਸਾਨ ਕਰਨਾ ਤੇ ਮਰਿਆ ਸੱਪ ਪੂਰੇ ਪਿੰਡ ਦਾ ਨੁਕਸਾਨ ਕਰੂਗਾ ਜੀ। ਉਹ ਭਾਈ ਕੈਸੇ ਕਰਦਾ? 5 ਦਿਨ, 4 ਦਿਨ 'ਚ ਕੋਈ ਨਾਗ ਮਾਰ ਕੇ ਸੁੱਟ ਦੋਗੇ, ਆਹ ਸੂਰਜ ਦੀ ਕਿਰਨਾਂ ਸੱਪ ਦੀ ਚਮੜੀ ਤੇ ਪੈਣੀਆਂ, ਇਹਦੀ ਚਮੜੀ ਗਲ ਕੇ ਮਿੱਟੀ 'ਚ ਮਿਲ ਜਾਣੀ, ਇਹਦਾ ਜ਼ਹਿਰ ਮਿਲ ਜਾਣਾ, ਇਹਦਾ ਮਾਸ ਮਿਲ ਜਾਣਾ ਮਿੱਟੀ ਦੇ ਵਿੱਚ। ਉਹ ਮਿੱਟੀ ਵੀਰੇ ਜ਼ਹਿਰੀਲੀ ਹੋ ਜਾਂਦੀ ਹੈ। ਕਦੇ ਤੇ ਮੇਰੇ ਭੈਣ ਭਰਾ ਨੇ ਕੰਮ ਧੰਦਾ ਕਰਨ ਵੇਲੇ ਕੋਈ ਬੂਟ ਜੁੱਤੀ ਪਾ ਲੈਣੀ, ਕਦੇ ਚੱਪਲ ਪਾ ਕੇ ਨੰਗੇ ਪੈਰੀਂ ਚੱਲ ਪੈਣਾ। ਉਸ ਮਿੱਟੀ ਦੇ ਵਿੱਚ ਤੁਹਾਡਾ ਹੱਥ ਲੱਗ ਜੇ, ਕਿਸੇ ਭੈਣ ਭਰਾ ਦਾ ਪੈਰ ਲੱਗ ਜੇ, ਤੇ ਨੁਕਸਾਨ ਕੀ ਬਣੇਗਾ ਵੀਰੋ? ਐਡੇ ਐਡੇ ਨੀਲੇ ਰੰਗ ਦੇ ਛਾਲੇ ਪੈਣੇ ਭਰਾਵੋ, ਆਹ ਤੁਹਾਡੇ ਪੈਰਾਂ ਦੇ ਵਿੱਚ, ਤੁਹਾਡੇ ਹੱਥਾਂ ਦੇ ਵਿੱਚ। ਉਹ ਛਾਲਿਆਂ ਦਾ ਵੀਰੋ ਤੁਸੀਂ ਇਲਾਜ ਕਰਾਉਣਾ ਮੇਰੇ ਭਰਾਵਾਂ ਨੇ, ਤੁਹਾਡਾ ਇਲਾਜ ਨਹੀਂ ਬਣੂਗਾ। ਕਿਉਂ ਨਾ ਬਣੇ? ਕਿਸੇ ਭਰਾ ਨੂੰ ਗੱਲ ਕਹੀ ਵੀ ਸੱਪ ਨਾ ਮਾਰੋ, ਜਿੰਨਾ ਤੁਹਾਡਾ ਮਨ ਕਰੇ ਓਨੇ ਨਾਗ ਮਾਰ ਦਿਓ, ਪਰ ਨਾਗ ਮਾਰ ਕੇ ਬਾਈ ਟੋਇਆ ਪੱਟ ਕੇ ਨੱਪ ਦਿਓ। ਸੱਪ ਦੀ ਵੀ ਗਤੀ ਹੈ, ਪਿੰਡ ਦਾ ਵੀ ਭਲਾ, ਨਾ ਕਿਸੇ ਨੂੰ ਹੱਡੀ ਲੱਗੂ, ਨਾ ਮਿੱਟੀ ਲੱਗਣੀ, ਨਾ ਫੂਕ ਲੱਗਣੀ, ਨਾ ਕੱਖ ਲੱਗਣਾ। ਆਹ ਤੇ ਵੀਰੇ ਸੱਪ ਦੇ ਮੈਂ ਨੁਕਸਾਨ ਦੱਸੇ ਆ, ਆਹ ਨਾਗ ਵੀ ਦਿਖਾਉਣਾ। 2 ਮਿੰਟ ਦੀ ਮੇਰੀ ਗੱਲ ਰਹਿ ਗਈ ਵੀਰਾ, ਧਿਆਨ ਨਾਲ ਸੁਣਨਾ, ਕੋਈ ਉਗਰਾਹੀ ਮੈਂ ਚਾਰਜ ਨਹੀਂ ਇਕੱਠਾ ਕਰਨਾ। ਆਹ ਸੇਵਾ ਮੈਨੂੰ ਪਾਣਾ। ਸੜਕਾਂ ਨਹਿਰਾਂ ਤੇ ਵੀਰੋ ਆਹ ਵਰਮੀਆਂ ਹੁੰਦੀਆਂ, ਐਸ ਵਰਮੀ ਦੇ ਵਿੱਚ ਸੱਪਾਂ ਨੇ ਵਿੱਚ ਵੜ ਕੇ ਤੇ ਵੀਰੋ ਮਮੀਰਾ ਤਿਆਰ ਕਰ ਦੇਣਾ। ਉਹ ਮਮੀਰਾ ਉਹ ਲਾਊ ਜਿਹਨੇ 2.5 ਮੀਟਰ ਖੱਪਰ ਬੰਨ੍ਹਿਆ। ਆਹ ਵਰਮੀ ਦੇ ਵਿੱਚੋਂ ਬੀਨ ਵਜਾ ਕੇ ਸੱਪ ਟੋਕਰਿਆਂ 'ਚ ਪਾਉਣੇ, ਵਰਮੀ ਨੂੰ ਤੋੜ ਕੇ ਫੋੜ ਕੇ ਵਿੱਚੋਂ ਮਮੀਰਾ ਕੱਢ ਕੇ ਕੁਝ ਦਵਾਈਆਂ ਪਾ ਕੇ ਵੀਰੋ, ਇਹੋ ਜਿਹਾ ਵੀਰੋ ਇੱਕ ਸੁਰਮਾ ਬਣਦਾ। ਉਹ ਸਾਡੇ ਬੱਚਿਆਂ ਦੇ ਪਾਉਣਾ, ਸਾਡੇ ਬੁੱਢੇ ਪਾਉਂਦੇ ਆ, ਫਿਰ ਗਾਉਣ ਵਾਲੇ ਗਾਣੇ ਗਾਉਂਦੇ ਵੀ ਪੁੱਤ ਜੋਗੀ ਦਾ ਨਾ ਕਦੇ ਐਨਕ ਲਾ ਸਕਦਾ। ਹੁਣ ਕਈ ਭਰਾਵਾਂ ਨੇ ਕੀ ਗੱਲ ਕਹਿਣੀ ਵੀ ਨਾ ਜੀ, ਸਾਨੂੰ ਕੀ ਪਤਾ ਕੀ ਚੀਜ਼ ਹੈ। ਦੇਖੋ ਜੀ, ਆਹ ਮਮੀਰੇ ਸੁਰਮੇ ਜਿਹੜੇ ਸਾਡੇ ਅੱਖਾਂ ਤੇ ਐਨਕਾਂ ਨਹੀਂ ਲੱਗਣ ਦਿੰਦੇ ਆ। ਪਰ ਦੇਖੋ ਭਾਈ, ਅੱਖ ਤੋਂ ਅੰਨ੍ਹਾ ਬੰਦਾ ਕਿਵੇਂ ਹੁੰਦਾ, ਤੁਹਾਨੂੰ ਉਹਨਾਂ ਬਾਰੇ ਮੈਂ ਗੱਲ ਦੱਸਦਾ। ਫਿਰ ਆਹ ਨਾਗ ਬਾਰੇ ਦੱਸ ਕੇ ਪਿੰਡ ਵਸਦਾ ਭਲਾ ਤੇ ਨਾਥ ਵੀ ਆਪਾਂ ਚੱਲਦੇ ਭਲੇ। ਪਰ ਗੱਲ ਮੇਰੀ ਧਿਆਨ ਨਾਲ ਸੁਣਨਾ ਵੀਰੋ, ਕੋਈ ਉਗਰਾਹੀਆਂ ਨਹੀਂ ਇਕੱਠੀਆਂ ਕਰਨੀਆਂ, ਨਾ ਕਿਸੇ ਘਰੋਂ ਕਦੇ ਜਾਣਾ। ਆਹ ਸੇਵਾ ਸਾਨੂੰ ਬਾਗੜ ਤੋਂ ਲੱਗਦੀ ਹੈ। ਦੇਖੋ ਮੇਰਾ ਭਰਾਵੋ, ਆਹ ਤੁਹਾਡੇ ਨਗਰ ਦੇ ਵਿੱਚੋਂ ਵੀਰੇ ਅਸੀਂ ਇੱਕ ਬੋਤਲ ਪਾਣੀ ਭਰੀ ਹੈ, ਆਹ ਸਾਹਮਣੇ ਘਰ ਤੋਂ ਇੱਕ ਭੈਣਾਂ ਨੇ ਸਾਨੂੰ ਪਾਣੀ ਪੀਣੇ ਵਾਸਤੇ ਦਿੱਤਾ ਭਰਾਵਾ। ਉਹੀ ਪਾਣੀ ਮੈਂ ਕੱਚ ਦੀ ਗਲਾਸੀ 'ਚ ਪਾਇਆ। ਜਦੋਂ ਤੁਹਾਡਾ ਬੱਚਾ ਜਨਮ ਲੈਂਦਾ ਨਾ ਵੀਰੋ, ਗਰੀਬ ਦਾ, ਅਮੀਰ ਦਾ, ਉਹਦੀ ਅੱਖ ਏਦਾਂ ਸਾਫ਼ ਜਿੱਦਾਂ ਆਹ ਜਲ ਸਾਫ਼ ਹੈ। ਨਜ਼ਰਾਂ ਤੁਹਾਡੀਆਂ ਕਦੋਂ ਘਟੇਗੀਆਂ ਭਰਾਵੋ? ਵਧੀਆ ਸਾਬਣ ਤੋਂ ਬੰਦਾ ਨਹਾਉਂਦਾ, ਅੱਛੇ ਸ਼ੈਂਪੂ ਨਾਲ ਸਿਰ ਧੋਂਦਾ, ਚੰਗੀ ਸਰਫ ਨਾਲ ਕੱਪੜੇ ਧੋਂਦੇ ਹੋ, ਪਰ ਤੁਸੀਂ ਵਧੀਆ ਸਫਾਈ ਕਰਦੇ ਹੋ, ਪਰ ਅੱਖ ਦੀ ਸਫਾਈ ਤੁਹਾਡੇ ਵਿੱਚੋਂ ਕੋਈ ਨਹੀਂ ਮੇਰਾ ਭਰਾ ਕਰਦਾ। ਉਹ ਕੈਸੇ ਨਹੀਂ ਕਰਦੇ ਭਰਾਵੋ? ਜਦੋਂ ਬੰਦੇ ਦੀ ਅੱਖ ਦੇ ਵਿੱਚ ਭਾਈ ਸਾਹਿਬ ਮਿੱਟੀ ਪੈ ਜਾਣੀ, ਮੱਛਰ ਮੱਖੀ ਪੈਣਾ, ਧੂੰਆਂ ਪ੍ਰਦੂਸ਼ਣ ਪੈਣਾ, ਕੋਈ ਰੇਤਾ ਮਿੱਟੀ ਪੈ ਜਾਣਾ, ਤੇ ਪੜ੍ਹੇ ਲਿਖੇ ਭਰਾ ਇਹ ਨਹੀਂ ਕੰਮ ਕਰਨਗੇ ਵੀ ਚਾਰ ਛਿੱਟੇ ਲਾ ਦਈਏ ਪਾਣੀ ਦੇ। ਛਿੱਟੇ ਨਹੀਂ ਆਪਾਂ ਲਾਉਣੇ, ਅੱਖ ਨੂੰ ਆਪਾਂ ਮਲ ਦਿੰਦੇ ਆ। ਅੱਖ ਮਲਣੇ ਤੋਂ ਬਾਅਦ ਅੱਖ ਤੋਂ ਅੰਨ੍ਹਾ ਬੰਦਾ ਕਿਵੇਂ ਹੁੰਦਾ? ਭਰਾ ਜੀ, ਗੱਲ ਮੇਰੀ ਧਿਆਨ ਨਾਲ ਸੁਣਨਾ। ਫਿਰ ਆ ਨਾਗ ਦਿਖਾ ਕੇ ਪਿੰਡ ਵਸਦੇ ਭਲੇ ਤੇ ਨਾਥ ਵੀ ਆਪਾਂ ਚੱਲਦੇ, ਪਰ ਗੱਲ ਮੇਰੀ ਧਿਆਨ ਨਾਲ ਸੁਣਨਾ ਵੀਰੋ। ਦੇਖੋ ਜੀ, ਜਦੋਂ ਬੰਦੇ ਦੀ ਅੱਖ ਦੇ ਵਿੱਚ ਭਰਾਵੋ ਮਿੱਟੀ ਪੈਣੀ, ਮੱਛਰ ਮੱਖੀ ਪੈਣਾ, ਤੇ ਮੇਰੇ ਪੜ੍ਹੇ ਲਿਖੇ ਭਰਾਵਾਂ ਨੇ ਛਿੱਟੇ ਨਹੀਂ ਲਾਉਣੇ, ਵੀ ਇਹ ਨਹੀਂ ਵੀ ਚਾਰ ਛਿੱਟੇ ਲਾ ਦਈਏ ਪਾਣੀ ਦੇ, ਛਿੱਟੇ ਨਹੀਂ ਲਾਉਣੇ, ਅੱਖ ਨੂੰ ਮਲਣੀ ਹੈ। ਅੱਖ ਮਲਣੇ ਤੋਂ ਬਾਅਦ ਐਦਾਂ ਭਰਾਵੋ ਤੁਹਾਡੀ ਅੱਖ ਦੇ ਵਿੱਚ ਲਾਲਗੀ ਆਉਂਦੀ ਹੈ। 2 ਮਹੀਨਾ, 4 ਮਹੀਨਾ ਲਾਲਗੀ ਨੂੰ ਟਾਈਮ ਲੰਘ ਜਾਣਾ। ਪ੍ਰੋਬਲਮ ਕੀ ਆਉਣੀ ਮੇਰੇ ਭਰਾ ਨੂੰ? ਚਸ਼ਮੇ ਤੋਂ ਬਗੈਰ ਅਖਬਾਰ ਨਹੀਂ ਪੜ੍ਹਨਾ, ਅੱਖਾਂ ਅੱਗੇ ਜਾਲੇ ਆਉਣ ਲੱਗ ਜਾਣਾ, ਸੂਝ ਧਾਗਾ ਨਾ ਪੋਇਆ ਜਾਣਾ, ਚਿਹਰੇ ਨਾ ਪਛਾਣੇ ਜਾਣਗੇ। ਤੁਸੀਂ ਭਾਈ ਫਿਰ ਕਿੱਥੇ ਪਹੁੰਚੋਗੇ? ਜਿਹੜੇ ਪੜ੍ਹ ਲਿਖੇ ਕੋਈ ਨੌਜਵਾਨ ਡਾਕਟਰ ਬਣਨਗੇ, ਉਹਨਾਂ ਕੋਲੇ ਪਹੁੰਚਦੇ ਹੋ। ਡਾਕਟਰ ਸਾਹਿਬ ਨੇ ਚੈੱਕ ਕਰਕੇ ਮਸ਼ੀਨਾਂ ਲਾ ਕੇ ਤੁਹਾਨੂੰ ਗੱਲ ਕੀ ਕਹਿ ਦੇਣੀ ਭਰਾਵੋ, ਵੀ ਭਾਈ ਤੇਰੀ ਨਜ਼ਰ ਘਟੀ ਹੈ, 1 ਨੰਬਰ ਐਨਕ ਲੱਗੂ ਜਾਂ 1.5 ਨੰਬਰ, 2 ਨੰਬਰ ਐਨਕ ਲੱਗਣੀ ਹੈ। ਨੰਬਰ ਵੱਧ ਜਾਣਗੇ, ਉਦੋਂ ਲੈਂਸ ਪੈ ਜਾਣਾ। ਤੁਸੀਂ ਪੜ੍ਹੇ ਲਿਖੇ ਮੇਰੇ ਭਰਾ, ਤੁਸੀਂ ਐਨਕ ਵੀਰਾ ਲਾ ਲੈਂਦੇ ਅੱਖ ਦੇ ਵਿੱਚ, ਬੱਚੇ ਨੇ, ਮਾਤਾ ਨੇ, ਸੁਣੋ ਬੇਟੇ, ਸੁਣਨਾ ਬੇਟਾ। ਐਨਕ ਤੁਸੀਂ ਲਾ ਲੈਣੀ ਭਰਾਵੋ, ਐਨਕ ਤੁਹਾਡਾ ਇਲਾਜ ਨਹੀਂ ਕਰਦੀ ਹੈ। ਉਹ ਕਿਵੇਂ ਨਹੀਂ ਕਰਦੀ? ਐਨਕ ਵੀਰੋ ਕੋਈ ਦੂਰਬੀਨ ਹੈ, ਅੱਜ ਦੂਰ ਦੇਖਣ ਲਾਗੇ ਦਿਸਣ ਲਾ ਦਿੰਦੀ ਹੈ। ਅੱਜ 1 ਨੰਬਰ ਐਨਕ ਲੱਗੀ ਨਾ ਮੇਰੇ ਬੱਚੇ ਨੂੰ, ਗੁੱਡੀਆਂ ਨੂੰ, ਭਰਾ ਨੂੰ, ਜਿਵੇਂ ਬੰਦੇ ਨੇ ਬੁੱਢਾ ਹੋਣਾ, ਖੂਨ ਘਟਣਾ, ਫਿਰ 2 ਨੰਬਰ ਵੀ ਐਨਕ ਆਉਣੀ, 3 ਆਉਣੀ, 4 ਆਉਣੀ, 5 ਆਉਣੀ। ਐਦਾਂ ਭਰਾਵੋ ਬੰਦੇ ਨੇ ਅੰਨ੍ਹਾ ਹੋ ਜਾਣਾ ਹੌਲੀ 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 ਭਾਈ ਸਾਹਿਬ। ਜਿੱਦਾਂ ਦੀ ਆਹ ਤੁਹਾਡੇ ਨਗਰ ਦਾ ਵੀਰਾ ਜੱਲ ਅੰਨ੍ਹਾ ਹੋ ਗਿਆ, ਐਦਾਂ ਵੀਰੋ ਮਿੱਟੀ ਘੱਟੇ ਨਾਲ ਬੰਦਾ ਅੱਖ ਤੋਂ ਅੰਨ੍ਹੇ ਹੋ ਕੇ ਬਹਿ ਜਾਂਦਾ। ਲਓ ਜੀ, ਤੁਹਾਨੂੰ ਅੱਖ ਦੇ ਮੈਂ ਪਰਦੇ ਬਣਾ ਕੇ ਦੱਸਦਾ ਵੀ ਬੰਦੇ ਦੀ ਲਾਈਟ ਭਾਈ ਕਿੱਥੋਂ ਤੱਕ ਚੱਲਦੀ ਹੈ ਤੇ ਅੱਖ ਤੋਂ ਅੰਨ੍ਹਾ ਬੰਦਾ ਕਿਵੇਂ ਹੁੰਦਾ। ਵੀਰੋ, ਤੁਹਾਨੂੰ ਉਹਨਾਂ ਬਾਰੇ ਮੈਂ ਗੱਲ ਦੱਸਦਾ। ਫਿਰ ਆ ਨਾਗ ਦਿਖਾ ਕੇ ਪਿੰਡ ਵਸਦਾ ਭਲਾ ਤੇ ਨਾਥ ਵੀ ਆਪਾਂ ਚੱਲਦੇ, ਪਰ ਗੱਲ ਮੇਰੀ ਧਿਆਨ ਨਾਲ ਸੁਣਨਾ। ਆਹ ਦਵਾਈ ਦੇਣਾ ਨਾ ਦੇ। ਲਓ ਜੀ, ਸਾਰੇ ਮੇਰੇ ਭੈਣ ਭਰਾ, ਆਹ ਕੱਚ ਦੀ ਗਲਾਸ ਵੱਲ ਗੌਰ ਨਾਲ ਦੇਖਣਾ ਵੀਰੋ, ਤੁਹਾਨੂੰ ਅੱਖ ਦੇ ਮੈਂ ਪਰਦੇ ਬਣਾ ਕੇ ਦੱਸਦਾ ਵੀ ਲਾਈਟ ਬੰਦੇ ਦੀ ਕਿੱਥੋਂ ਤੱਕ ਕੰਮ ਕਰਦੀ ਹੈ, ਭੈਣ ਭਰਾ ਦੀਆਂ ਨਜ਼ਰਾਂ ਕਿਵੇਂ ਘਟਦੀਆਂ। ਆਹ ਕੱਚ ਦੀ ਗਲਾਸ ਵੱਲ ਗੌਰ ਨਾਲ ਦੇਖਣਾ ਵੀਰੋ। ਲਓ ਨਾਥ ਜੀ, ਬੰਦ ਕਰਨਾ। ਦੇਖੋ ਭਾਈ ਸਾਹਿਬ, ਆ ਵੀਰੋ ਤੁਹਾਡੇ ਸਾਹਮਣੇ ਮੈਂ ਦਵਾਈ ਉੱਪਰੋਂ ਪਾਈ ਹੈ, ਥੱਲੜੇ ਪਾਸੇ ਤੋਂ ਮੇਰਾ ਵੀਰੋ, ਆਹ ਕੱਚ ਦੀ ਗਲਾਸੀ ਦਾ ਭਾਈ ਸਾਹਿਬ ਪਾਣੀ ਤੁਹਾਨੂੰ ਬਿਲਕੁਲ ਸਾਫ਼ ਨਜ਼ਰ ਆ ਜਾਊ ਹਰ ਇੱਕ ਮੇਰੇ ਭੈਣ ਭਰਾ ਨੂੰ। ਪਰ ਉੱਪਰਲੇ ਪਾਸੇ ਵੀਰੋ, ਆਹ ਜਿੱਦਾਂ ਜਾਲਾ ਬਣਦਾ ਨਾ ਬੰਦੇ ਦੀ ਅੱਖ ਦੇ ਵਿੱਚ, ਐਦਾਂ ਵੀਰੇ ਤੁਹਾਡੀ ਆਹ ਅੱਖ ਦੇ ਵਿੱਚ ਤੇ ਸਾਰੀਆਂ ਲਾਈਟਾਂ ਭਾਈ ਮੇਰੇ ਬੱਚੇ ਨੂੰ, ਮਾਤਾ ਨੂੰ, ਭਰਾ ਨੂੰ, ਸਾਰੀ ਲਾਈਟ ਅੱਖ ਤੋਂ ਨਹੀਂ ਮਿਲਦੀ ਭਾਈ, ਅੱਖ ਤੋਂ ਨਹੀਂ ਮਿਲਦੀ ਸਾਰੀ ਲਾਈਟ। ਕੁਛ ਲਾਈਟ ਵੀਰੇ ਆਪਾਂ ਨੂੰ ਦਿਮਾਗ ਤੋਂ ਮਿਲਦੀ ਹੈ। ਜੋ ਦਿਮਾਗ ਦੀ ਲਾਈਟ ਹੁੰਦੀ ਭਰਾਵੋ, ਉਹ ਐਂ ਸਾਫ਼ ਹੋਣੀ ਹੈ ਜਿੱਦਾਂ ਆਹ ਥੱਲੇ ਪਾਣੀ ਸਾਫ਼ ਹੈ। ਪਰ ਅੱਗੇ ਅੱਖ ਤੋਂ ਅੰਨ੍ਹਾ ਬੰਦਾ ਕਿਵੇਂ ਹੁੰਦਾ ਬਈ? ਅੱਖ 'ਚ ਰੇਤਾ ਪੈਣਾ, ਮਿੱਟੀ ਪੈਣੀ, ਮੱਛਰ ਮੱਖੀ, ਧੂੰਆਂ ਪ੍ਰਦੂਸ਼ਣ ਪੈਣਾ, ਲੋਕਾਂ ਨੇ ਕੱਢ ਦੇਣਾ, ਹਰੀ ਪੱਟੀ ਬੰਨ੍ਹ ਕੇ ਚੱਲ ਦਿਖਾ ਦੇਣਾ। ਔਰ ਜਾਂ ਫਿਰ ਬਾਈ ਆਹ ਸਾਡੇ ਨਮੀਰੇ ਚਾਨਣ ਦਿਖਾਉਂਦੇ ਆ। ਫਿਰ ਗਾਉਣ ਵਾਲੇ ਗਾਣੇ ਗਾਉਂਦੇ ਵੀ ਪੁੱਤ ਜੋਗੀ ਦਾ ਨਾ ਕਦੇ ਐਨਕ ਲਾਉਣ। ਤੁਹਾਡੇ 5-5, 4-4 ਸਾਲ ਦੇ ਬੱਚੇ ਐਨਕਾਂ ਲਾਉਂਦੇ ਆ, ਪਰ ਆਹ ਚੀਜ਼ਾਂ ਵੀਰੇ ਸਾਡੀ ਅੱਖਾਂ ਤੇ ਐਨਕਾਂ ਨਹੀਂ ਲੱਗਣ ਦੇਣੀਆਂ। ਪਰ ਹੁਣ ਕਈ ਭਰਾ ਕਹਿਣਗੇ, ਨਾ ਜੀ ਸਾਨੂੰ ਕੀ ਪਤਾ ਕੀ ਚੀਜ਼ ਹੈ। ਲਓ ਜੀ, ਤੁਹਾਨੂੰ ਮੈਂ ਛੋਟੀ ਜਿਹੀ ਗੱਲ ਦੱਸਦਾ ਹਾਂ। ਫਿਰ ਆਹ ਪਾਣੀ ਦੇ ਵਿੱਚ ਵੀ, ਇੱਕ ਅੱਖ ਦੇ ਵਿੱਚ ਵੀ ਦਿਖਾ ਸਕਦਾ ਹਾਂ ਮੈਂ ਗੁਣ। ਤੇ ਦੇਖੋ ਭਾਈ, ਤੁਹਾਡੇ ਨਗਰੋਂ ਇੱਕ ਸ਼ੀਸ਼ੇ ਬੇਟਾ ਦੇਖੋ, ਹੁਣ ਪਿੱਛੇ ਹੀ ਫੜ ਦੇ ਇੱਕ ਸਾਈਡ ਤੇ ਨਕਲੇ ਵੀਰਾ, ਹੌਲੀ ਹੌਲੀ ਨਿਕਾਲ ਦੇਖੀ। ਹਾਂ, ਦੇਖੋ ਭਾਈ ਸਾਹਿਬ, ਐਨੀ ਮੈਂ ਗੱਲਾਂ ਦੱਸ ਸਕਦਾ ਹਾਂ ਤੇ ਆਪਣੇ ਹੱਥ ਨਾਲ ਵੀਰਾ ਆਹ ਸ਼ੀਸ਼ੀ ਵੀ ਮੈਂ ਚੱਕ ਸਕਦਾ ਸੀ, ਪਰ ਮੈਂ ਪਤਾ ਕਿਉਂ ਨਹੀਂ ਚੱਕੀ ਹੈ? ਕੁਛ ਮੇਰੇ ਭਰਾ ਮਨ ਦੇ ਵਹਿਮੀ ਹੁੰਦੇ, ਮਾਤਾ ਭੈਣਾਂ, ਜਿਨ੍ਹਾਂ ਨੇ ਕੀ ਗੱਲ ਸੋਚਣੀ ਹੈ ਵੀ ਨਾਥ ਜੀ ਨੇ ਵਿੱਚੋਂ ਵਧੀਆ ਚੱਕ ਲਈ, ਨਕਲੀ ਸਾਰੀਆਂ ਪਈਆਂ ਰਹਿ ਗਈਆਂ। ਆਹ ਬੱਚੇ ਨੂੰ ਪਤਾ ਨਹੀਂ ਚੰਗੀ ਕਿਹੜੀ ਤੇ ਮਾੜੀ ਕਿਹੜੀ। ਵੀਰੇ ਮੈਂ ਤਾਂ ਸਿਖਾਉਂਦਾ ਹਾਂ, 15 ਦਿਨ ਦੀ ਦਵਾ ਪਾਣੀ 'ਚ ਪਾਉਣੀ, ਕਾਲੇ ਪਹਾੜ ਤੇ ਕਾਲੇ ਬੱਦਲ ਕਹਿ ਟੁੱਟਦੇ ਆ, ਕਿਸ ਵਜ੍ਹਾ ਤੋਂ ਬੰਦੇ ਦੇਖੋ ਜੀ ਆਹ ਫਾਇਦਾ ਕਰਦਾ। ਤੇ ਦੇਖੋ ਜੀ ਆਹ ਸਾਡੇ ਬੱਚਿਆਂ ਦੇ ਪਾਉਂਦੇ ਆ, ਸਾਡੇ ਬੁੱਢੇ ਪਾਉਂਦੇ ਆ, ਫਿਰ ਗਾਉਣ ਵਾਲੇ ਗਾਣੇ ਗਾਉਂਦੇ ਵੀ ਪੁੱਤ ਜੋਗੀ ਦਾ ਨਾ ਕਦੇ ਐਨਕ ਲਾ ਸਕਦਾ। ਆ ਵੀਰੇ 15 ਦਿਨ ਦੀ ਦਵਾਈ ਪਾਣੀ ਦੇ ਵਿੱਚ ਮੈਂ ਇਕੱਠੀ ਕਿਉਂ ਪਾਈ ਹੈ? 15 ਦਿਨ ਬਾਈ ਤੁਸੀਂ ਨਹੀਂ ਬਹਿਣਾ, ਅਸੀਂ ਨਹੀਂ ਬਾਈ ਇੱਥੇ ਰੁਕਣਾ। ਜਿੱਦਾਂ ਖਾਣਾ ਖਾ ਕੇ ਜੀ ਸਾਡੇ ਬੱਚਿਆਂ ਨੇ ਬੁੱਢਿਆਂ ਨੇ ਸੌਣਾ, ਸੌਣ ਵੇਲੇ ਦਵਾਈ ਪਾਉਣੀ ਹੈ। ਸਾਡੇ ਬੱਚੇ ਬੁੱਢੇ ਸੌਣਗੇ ਪਰ ਦਵਾਈ ਨਾ ਸੌਣੀ। ਐਂ ਅੱਖ 'ਚ ਘੁੰਮਣਾ ਦੀ ਪੂਰੀ ਰਾਤ ਹੈ। ਦੇਖੋ ਭਾਈ ਸਾਹਿਬ, ਤੁਸੀਂ ਪੜ੍ਹੇ ਲਿਖੇ ਮੇਰੇ ਭਰਾ, ਜਦੋਂ ਅੱਖ ਦੇ ਵਿੱਚ ਬੰਦੇ ਦੇ ਰੇਤਾ ਪੈਂਦਾ, ਮਿੱਟੀ ਪੈਂਦੀ, ਮੱਛਰ ਮੱਖੀ ਪੈਂਦਾ ਕੀ ਹੈ, ਲਓ ਜੀ ਐਂ ਸਾਫ਼ ਕਰੋ, ਜਿੱਦਾਂ ਧੀਆਂ ਭੈਣਾਂ ਜੂਠੇ ਬਰਤਨ ਮਾਂਜ ਕੇ, ਲੀੜੇ ਕੱਪੜੇ ਧੋ ਕੇ ਸਾਫ਼ ਕਰ ਦਿੰਦੀਆਂ। ਲਓ ਜੀ ਤੁਹਾਡੀਆਂ ਅੱਖਾਂ ਸਾਫ਼ ਤੇ ਤੁਹਾਡੇ ਨਗਰ ਦੇ ਭਰਾਵੋ ਜਲ ਪਾਣੀ ਵੀ ਸਾਫ਼। 2 ਮਿੰਟਾਂ ਠਹਿਰ ਕੇ ਦੇਖੋਗੇ, ਜਿੱਦਾਂ ਦਾ ਪਾਣੀ ਤੁਹਾਡੇ ਨਗਰੋਂ ਪਹਿਲਾਂ ਨਜ਼ਰ ਆਉਂਦਾ ਸੀ ਨਾ ਭਾਈ ਸਾਹਿਬ ਤੁਹਾਨੂੰ, ਉਸੇ ਤਰੀਕੇ ਨਾਲ ਪਾਣੀ ਆ ਦੁਬਾਰਾ ਫਿਰ ਨਜ਼ਰ ਆਉਣਾ ਉਸੇ ਤਰੀਕੇ ਨਾਲ ਦੇ। ਪਰ ਹੁਣ ਕਈ ਮੇਰੇ ਭਰਾਵਾਂ ਨੇ ਪਤਾ ਕੀ ਗੱਲ ਕਹਿਣੀ ਹੈ ਵੀ ਬਾਬੇ ਨੇ ਜਾਦੂ ਲਾਇਆ ਤੇ ਚਿੱਟਾ ਪਾਣੀ ਕਰਤਾ। ਵੀਰੇ ਮੇਰੇ ਕੋਲੇ ਕੋਈ ਜਾਦੂ ਨਹੀਂ ਹੈ, ਐਸ ਨਮੀਰੇ ਦੀ ਕਮਾਲ ਹੈ ਜਿਹੜੀ ਤੁਹਾਡੇ ਸਾਹਮਣੇ ਵੀਰੇ ਮੈਂ ਪਾਣੀ 'ਚ ਕਰਕੇ ਦਿਖਾਈ ਹੈ। ਪਰ ਆਹ ਤਜਰਬਾ ਵੀਰੇ ਪਾਣੀ ਵਾਲਾ ਮੈਂ ਸੁੱਟ ਦਿੰਦਾ ਹਾਂ, ਦੂਜੇ ਤਜਰਬੇ ਬਾਈ ਤੁਹਾਡੀ ਪੰਚਾਇਤ ਕੋਲ ਹੈ। ਅਗਰ ਤੁਹਾਡੇ ਨਗਰੋਂ ਕੋਈ ਵੀ ਮੈਨੂੰ ਵੱਡਾ ਛੋਟਾ ਭੈਣ ਭਰਾ ਇਹ ਗੱਲ ਕਹਿੰਦਾ, ਨਾਥ ਜੀ ਮੈਂ ਚਸ਼ਮਾ ਤੋਂ ਬਗੈਰ ਅਖਬਾਰ ਨਹੀਂ ਪੜ੍ਹਦਾ, ਮੈਂ ਟੀਚਰ ਨਹੀਂ ਕੀਤੀ ਹੈ, ਸਭ ਦੀ ਮਾਂ ਭੈਣ ਛੋਟੇ ਵੱਡੇ ਭੈਣ ਭਰਾ ਇੱਕ ਵਰਗੇ ਆ। ਭੈਣ ਭਰਾ ਨੂੰ ਮੈਂ ਹੁਣੇ ਤੋਰ ਕੇ ਦਿਖਾ ਦੂੰ, ਹੁਣੇ ਮੈਂ ਭੰਗੜੇ ਪਾ ਸਕਦਾ, ਟੀਚਰ ਨਹੀਂ ਮੈਂ ਕੀਤੀ ਹੈ। ਰੋਗ ਗੋਡੇ ਦੁਖਣ ਦਾ ਕਾਰਨ ਕੀ ਹੈ? ਗਰੀਸ ਚਿਕਨਾਹਟ ਆਪਣੀ ਘਟੀ ਹੈ ਤਾਂ ਗੋਡੇ ਦੁਖਦੇ ਆ ਭਾਈ। ਅਗਰ ਗੋਡਿਆਂ ਵਾਲਾ ਕੋਈ ਭੈਣ ਭਰਾ ਨਹੀਂ ਹੈ ਵੀ ਮਾਂ ਭੈਣ ਨੂੰ ਰੋਗ ਹੈ, ਦਵਾਈ ਲੈ ਲਓ, ਘਰੇ ਜਾ ਕੇ ਲਾ ਲਓ। ਅਗਰ ਕਿਸੇ ਦੀ ਕਮਰ ਦੁਖਦੀ ਹੈ ਨਾ ਮੇਰੇ ਭੈਣ ਭਰਾ ਦੀ, ਜਿਹੜਾ ਬੰਦਾ ਕਹਿੰਦਾ ਮੇਰੇ ਮਣਕੇ ਹਿੱਲੇ ਆ, ਉਹ ਬੰਦਾ ਮੇਰੇ ਕੋਲ ਆ ਜਾਓ ਭਾਈ। ਦੇਖੋ ਕਿਸੇ ਗੁੱਡੀਆ ਨੂੰ ਕਮਰ ਦਾ ਰੋਗ ਹੈ, ਇੱਥੇ ਨਹੀਂ ਆਉਣਾ, ਦਵਾਈ ਮੇਰੀ ਲੈ ਜਾਓ, ਘਰੇ ਜਾ ਕੇ ਲਾਓ, ਆ ਤੇਲ ਕਮਰ ਤੇ ਲਾਉਣਾ। ਅਗਰ ਕਿਸੇ ਬੰਦੇ ਨੂੰ ਕਮਰ ਦਾ ਰੋਗ ਹੈ ਤੇ ਪੰਚਾਇਤ ਆ ਜਾਓ, ਅੱਜ ਭੰਗੜੇ ਪਵਾ ਦੂੰ, 2 ਮਿੰਟ ਤੋਂ ਪਹਿਲਾਂ ਹੁਣੇ ਮੈਂ ਤੋਰ ਕੇ ਦਿਖਾਊਂਗਾ, ਮੈਂ ਟੀਚਰ ਨਹੀਂ ਕੀਤੀ। ਪਰ ਭਾਈ ਲੋਕ ਤੁਹਾਨੂੰ ਬੇਵਕੂਫ ਬਣਾਉਂਦੇ, ਉਹ ਪਤਾ ਕਿੱਦਾਂ ਬਣਾਉਂਦੇ ਆ?
ਦੇਖੋ ਜੀ, ਤੁਹਾਡਾ ਮਣਕਾ ਨਹੀਂ ਕਿਸੇ ਦਾ ਹਿੱਲਦਾ। ਭਾਈ ਸਾਹਿਬ, ਪ੍ਰਧਾਨ ਸਾਹਿਬ ਜੀ, ਮਣਕਾ ਹਿੱਲ ਜੇ ਨਾ ਤੇ ਬੰਦਾ ਮੰਜੇ ਤੋਂ ਪਾਸਾ ਨਾ ਪਲਟੇਗਾ, ਲੈਟਰਿਨ ਪਿਸ਼ਾਬ ਨਹੀਂ ਉੱਠ ਕੇ ਬੰਦਾ ਜਾ ਸਕਦਾ ਨਾ ਖੜ।
ਇੱਕ ਮਿੰਟ, ਇੱਕ ਮਿੰਟ ਭੈਣ। ਆਹ ਡੱਬੀ ਦੀ ਤੀਲ ਭੈਣੋ, ਮੈਂ ਪਤਾ ਕਿਉਂ ਲਈ ਹੈ? ਤੁਸੀਂ ਪੜ੍ਹੇ ਲਿਖੇ ਭਾਈ ਸਭ ਭੈਣ ਭਰਾ ਪੜ੍ਹੇ ਹੋ ਵੀ ਆਹ ਡੱਬੀ ਦਾ ਤੀਲਾ ਸਾੜਾਂਗੇ ਨਾ ਭੈਣੋ, ਤੇ ਐ ਡੱਬੀ ਦੇ ਤੀਲੇ ਨੇ ਬਿਲਕੁਲ ਅੱਗੋਂ ਗੋਲ ਹੋ ਜਾਣਾ, ਇਸ ਤਰੀਕੇ ਨਾਲ ਆਹ ਗੋਲ ਹੋ ਜਾਣਾ। ਇਧਰੋਂ ਭਾਈ ਤਿੱਖਾ ਆ, ਮੈਂ ਤਾਂ ਲਿਆ। ਇਹ ਡਰਨਾ ਨਹੀਂ ਵੀਰੇ, ਗਰਮ ਨਹੀਂ ਹੈ, ਮੇਰੇ ਹੱਥ 'ਚ ਫੜਿਆ ਠੰਡਾ ਵੀ। ਤੇ ਆਹ ਬਿਮਾਰੀ ਅੱਖ ਤੋਂ ਅੰਨ੍ਹਾ ਕਰਦੀ ਹੈ, ਤੁਹਾਨੂੰ ਮੈਂ ਰੋਗ ਵਿਖਾਵਾਂ ਭਾਈ।
ਖੋਲੋ ਖੋਲੋ ਬਾਬਾ, ਗੋਡੇ ਵਾਲਾ ਭਾਈ ਹੈਗਾ, ਚੱਲ।
ਆਹ ਦੇਖੋ, ਆਹ ਬਿਮਾਰੀ ਹੁੰਦੀ ਹੈ।